ਜੰਡਿਆਲਾ ਗੁਰੂ ਦੇ ਮੁਹੱਲਾ ਨਵੀਂ ਆਬਾਦੀ ਦੇ ਵਾਸੀਆਂ ਨੇ ਨਹਿਰੀ ਵਿਭਾਗ ਦੇ ਅਧਿਕਾਰੀਆਂ ਵਿਰੁੱਧ ਦੁਖੀ ਹੋ ਕੇ ਰੋਸ ਪ੍ਰਦਰਸ਼ਨ ਕੀਤਾ। ਦੁਖੀ ਲੋਕਾਂ ਨੇ ਦੱਸਿਆ ਕਿ ਵੰਡ ਤੋਂ ਪਹਿਲਾਂ ਬਣੇ ਸੂਏ ਨੂੰ ਪੱਕਾ ਕਰਨ ਦਾ ਕੰਮ ਸ਼ੁਰੂ ਕੀਤਾ ਗਿਆ। ਨਹਿਰ ਤੋਂ ਲਗਭਗ ਤਿੰਨ ਕਿਲੋਮੀਟਰ ਰਸਤੇ ਹੁੰਦੇ ਸੂਏ ਨੂੰ ਪਹਿਲਾਂ ਦੀ ਤਰ੍ਹਾਂ ਹੀ ਬਣਾਇਆ ਜਾ ਰਿਹਾ ਸੀ, ਪਰ ਨਵੀਂ ਆਬਾਦੀ ਦੇ ਲਾਗੇ ਆ ਕੇ ਸੂਏ ਦੇ ਵਿੱਚ ਇੱਕ ਪਾਸੇ ਦਾ ਰਸਤਾ, ਜੋ ਕਿ ਲਗਭਗ ਬਾਰਾਂ ਫੁੱਟ ਹੈ, ਉਸ ਨੂੰ ਅੱਠ ਫੁੱਟ ਘੱਟ ਕੀਤਾ ਜਾ ਰਿਹਾ ਹੈ। ਜਿਸ ਪਾਸੇ ਘੱਟ ਕੀਤਾ ਜਾ ਰਿਹਾ ਹੈ, ਉਸ ਪਾਸੇ ਲੋਕਾਂ ਨੇ ਵੀ ਦੱਸਿਆ ਹੈ, ਜਿਸ ਕਰਕੇ ਵਸੋਂ ਵਾਲੇ ਪਾਸੇ ਰਹਿ ਰਹੇ ਲੋਕਾਂ ਨੂੰ ਇਹ ਖਤਰਾ ਹੈ ਕਿ ਸਿਰਫ ਤਿੰਨ ਚਾਰ ਫੁੱਟ ਜਗ੍ਹਾ ਬਚਣ ਕਰਕੇ ਉਹਨਾਂ ਦੇ ਘਰਾਂ ਨੂੰ ਖਤਰਾ ਹੈ। ਮੁਹੱਲਾ ਵਾਸੀਆਂ ਦੱਸਿਆ ਹੈ ਕਿ ਹਾਲੇ ਉਹਨਾਂ ਦੇ ਅੱਗੇ ਕੰਮ ਨਾ ਹੋਣ ਕਰਕੇ ਕੰਮ ਨੂੰ ਰੋਕਿਆ ਗਿਆ ਹੈ। ਮੁਹੱਲਾ ਵਾਸੀਆਂ ਵਿੱਚ ਸ਼ਾਮਲ ਸਮਾਜ ਸੇਵਿਕਾ ਅਮਰਜੀਤ ਕੌਰ, ਕਸ਼ਮੀਰ ਕੌਰ, ਦਵਿੰਦਰ ਕੌਰ, ਹਰਜਿੰਦਰ ਕੌਰ, ਸੁਖਜੀਤ ਸਿੰਘ, ਜਸਪਾਲ ਸਿੰਘ, ਬਲਜੀਤ ਸਿੰਘ, ਮਨਜੀਤ ਸਿੰਘ, ਰਾਮਪਾਲ, ਬਲਵਿੰਦਰ ਸਿੰਘ ਆਦਿ ਨੇ ਦੱਸਿਆ ਕਿ ਜੇਕਰ ਨਹਿਰੀ ਵਿਭਾਗ ਨੇ ਸੂਏ ਪਹਿਲੇ ਦੀ ਤਰ੍ਹਾਂ ਨਾ ਰਹਿਣ ਦਿੱਤਾ ਤਾਂ ਮੁਹੱਲਾ ਵਾਸੀ ਨਹਿਰੀ ਵਿਭਾਗ ਦੇ ਦਫ਼ਤਰ ਦੇ ਅੱਗੇ ਅਣਮਿੱਥੇ ਸਮੇਂ ਲਈ ਧਰਨਾ ਦੇਣ ਲਈ ਮਜਬੂਰ ਰਹਿਣਗੇ। ਇਸ ਬਾਰੇ ਐਸਡੀਓ ਗੁਰਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਕਿਸੇ ਦਾ ਵੀ ਹੱਕ ਨਹੀਂ ਲਿਆ ਜਾਵੇਗਾ, ਸਾਰਿਆਂ ਨਾਲ ਇਨਸਾਫ ਹੋਵੇਗਾ। ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਕਹਿੰਦੇ ਇਹਨਾਂ ਨੇ ਬਾਰਾਂ ਫੁੱਟ ਦੀ ਬਜਾਏ ਉਹਨੂੰ ਚਾਰ ਫੁੱਟ ਕਰਤਾ ਹਟਵਾਂ, ਅੱਠ ਨੌਂ ਫੁੱਟ ਜਿਹੜੀ ਇਹ ਜਗ੍ਹਾ ਸੂਆ ਜਿਹੜਾ ਵਾ ਉਹ ਘਰਾਂ ਵਾਲੇ ਪਾਸੇ ਕਰਤਾ। ਕਿੱਧਰ ਜਾਣ ਘਰ ਵਾਲੇ? ਗਰੀਬ ਆਦਮੀ, ਗਰੀਬ ਜਨਤਾ ਬਾਹਰ ਦੋ ਦੋ ਚਾਰ ਚਾਰ ਮਰਲੇ ਪਲਾ ਲੈ ਕੇ ਆਪਣੇ ਘ- ਘ- ਘਰ ਬਣਾ ਕੇ ਬੈਠੇ ਆ। ਤੇ ਇਹ ਇਹ ਜਿਹੜੀ ਧੱਕੇਸ਼ਾਹੀ ਹੋਣੀ, ਇਹ ਸਿਰਫ ਇਹ ਜ਼ਮੀਨ ਵਾਲੇ ਕਰਾਈ ਜਾਂਦੇ ਆ। ਜਿਹੜੀ ਸੜਕ ਜਿਹੜੀ ਆ, ਸੜਕ ਨੂੰ ਸ਼ਹਿਰ ਵਾਲੇ ਪਾਸੇ ਕਰੀ ਜਾਂਦੇ ਆ, ਆਪਣੀ ਜ਼ਮੀਨ ਬਚਾਈ ਜਾਂਦੇ ਆ। ਇਹ ਧੱਕੇਸ਼ਾਹੀ ਨਹੀਂ ਚੱਲਣੀ, ਇਹ ਗਰੀਬ ਮਰ ਭਾਵੇਂ ਜਾਣ।
ਇਹ ਤੁਸੀਂ ਮਹਿਕਮੇ ਵਾਲਿਆਂ ਨੂੰ ਇਸ ਸੰਬੰਧੀ ਕਿਹਾ ਕੁਛ, ਸ਼ਿਕਾਇਤ ਕੀਤੀ ਆ?
ਮਹਿਕਮੇ ਵਾਲਿਆਂ ਨੂੰ ਅਜੇ ਨਹੀਂ ਕੋਈ ਕਿਹਾ। ਇਹ ਆ ਮਹਿਕਮੇ ਅਜੇ ਕੱਲ੍ਹ ਤੇਰਾ ਕੀਤਾ ਕੰਮ।
ਮਹਿਕਮੇ ਵਾਲੇ ਸਾਡੀ ਗੱਲ ਹੀ ਨਹੀਂ ਸੁਣਦੇ। ਅਸੀਂ ਕੱਲ ਵੀ ਅਸੀਂ ਉਹਨਾਂ ਨਾਲ ਆਏ ਸੀ ਸਾਗਰ, ਉਹ ਕਹਿੰਦੇ ਵੀ ਇਹ ਸਾਨੂੰ ਪਿੱਛੋਂ ਹੁਕਮ ਆਏ ਆ, ਪਿੱਛੋਂ ਸਾਨੂੰ ਹੁਕਮ ਆਏ ਆ। ਜੇ ਪਿੱਛੋਂ ਹੁਕਮ ਆਏ ਆ ਤਾਂ ਪਿੱਛੇ ਪਹਿਲਾਂ ਇੱਥੇ ਆ ਕੇ ਮੌਕਾ ਵੇਖਣ ਵੀ ਕਿਸੇ ਦਾ ਕੋਈ ਨੁਕਸਾਨ ਤਾਂ ਨਹੀਂ ਹੁੰਦਾ, ਜਾਂ ਪਹਿਲਾਂ ਹਮੇਸ਼ਾ ਹਾਂ ਜਾਂ ਆਣ ਕੇ ਨਿਸ਼ਾਨੀਆਂ ਲਾ ਕੇ ਜਾਣ, ਠੀਕ ਨਹੀਂ?
ਨਾ ਲੱਗ ਜਾਣ ਨਿਸ਼ਾਨੀਆਂ ਲੱਗ ਜਾਣ। ਉਹ ਘਰਾਂ ਵਾਲਿਆਂ ਦੱਸੇ ਵੀ ਸੂਆ ਇੱਥੇ ਆ ਰਿਹਾ।
ਨਹੀਂ, ਮੰਤਰੀ ਮੰਤਰੀ ਨੂੰ ਮਿਲੇ ਤੁਸੀਂ ਮੰਤਰੀ ਨੂੰ?
ਨਹੀਂ, ਮੰਤਰੀ ਕਿਸੇ ਨੂੰ ਨਹੀਂ ਮਿਲੇ, ਕਿਉਂਕਿ ਮੰਤਰੀ ਸਾਨੂੰ ਕੋਈ ਮਿਲ ਹੀ ਨਹੀਂ ਸਕਦਾ। ਮੰਤਰੀ ਕਿੱਥੋਂ ਮਿਲਣਾ? ਮੰਤਰੀ ਤੇ ਆਪ ਹਮੇਸ਼ਾ ਦੌਰੇ ਤੇ ਗਏ ਹੁੰਦੇ ਆ, ਕੋਈ ਮੀਟਿੰਗਾਂ ਤੇ ਗਿਆ ਹੁੰਦਾ ਵਾ, ਠੀਕ ਨਹੀਂ?
ਵੋਟਾਂ ਦਾ ਟਾਈਮ ਹੈਗਾ ਮੰਤਰੀ।
ਹਾਂ, ਵੋਟਾਂ ਦਾ ਟਾਈਮ ਆ। ਇਹਦੇ ਸਿਰਫ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜੇ ਸਰਕਾਰ ਤੱਕ ਗੱਲ ਪਹੁੰਚਦੀ ਹੈ, ਸਰਕਾਰ ਆਪ ਪ੍ਰਸ਼ਾਸਨ ਨੂੰ ਕਹਿ ਕੇ ਸਾਡਾ ਮਸਲਾ ਹੱਲ ਕਰਵਾਵੇ। ਕਰਵਾਈ ਆ ਉਹ ਚਾਰ ਫੁੱਟ ਇੱਧਰ ਕਰ ਦਿੱਤਾ ਗਿਆ ਕੱਲ ਦਾ।
ਗਲਤ ਕਰਵਾਤੀ ਹੈ, ਗਲਤ ਕਰ ਦਿੱਤੀ।
ਦਸ ਫੁੱਟ ਤੇ ਚੌਦਾਂ ਫੁੱਟ, ਚਾਰ ਫੁੱਟ ਪਹਿਲਾਂ ਸ਼ਾਹੀ ਹੋਣ ਡਈ ਆ।
ਅਸੀਂ ਸਰ ਜੀ ਉਹ ਚਾਹੁੰਦੇ ਆ ਵੀ ਜੋ ਨਿਸ਼ਾਨਦੇਹੀ ਪਿਛਲੀ ਤੁਰੀ ਆਉਂਦੀ ਆ,
ਇਹ ਤਾਂ ਸ਼ਾਹੀ ਨਹੀਂ ਚੱਲਣੀ।
ਹਾਂ,
ਉਸ ਨਿਸ਼ਾਨਦੇਹੀ ਦੇ ਆਧਾਰ ਤੇ ਸੂਆ ਬਣਾਇਆ ਜਾਵੇ। ਬਣ ਰਿਹਾ ਸੀ, ਪਰ ਕੁਛ ਪੈਸੇ ਵਾਲਿਆਂ ਨੇ ਉਹਨਾਂ ਨੂੰ ਗੁੰਮਰਾਹ ਕਰ ਲਿਆ ਤੇ ਅਸੀਂ ਹੁਣ ਜਨਤਾ ਗਰੀਬ ਆਦਮੀ ਆ, ਅਸੀਂ ਇਹ ਕੰਮ ਨਹੀਂ ਹੋਣ ਦੇਣਾ। ਜੇ ਗੌਰਮੈਂਟ ਸਹੀ ਕੰਮ ਕਰਾਊਗੀ ਤੇ ਅਸੀਂ ਚੱਲਣ ਦੇਵਾਂਗੇ।
ਸਾਡੇ ਪਾਸੇ ਨਾਲ ਨੂੰ ਆਖੋ, ਸਾਡੇ ਪਾਸੇ ਪੜੀ ਚਾਹੀਦੀ, ਉੱਥੇ ਤਾਂ
ਇਹ ਕਿੰਨੇ ਚਿਰ ਦਾ ਸੂਆ ਬਣਿਆ ਲਗਭਗ?
ਬਾਰਾਂ ਫੁੱਟ ਮੇਰੇ ਬੂਹੇ ਗਾੜੀ ਦੇ ਮੱਥੇ ਆ।
ਬਾਰਾਂ ਫੁੱਟ ਚਾਹੀਦੀ ਹੈਗੀ।
ਬਾਰਾਂ ਫੁੱਟ ਪਰੜੀ ਚਾਹੀਦੀ ਚਾਹੀਦੀ ਸਾਨੂੰ।
ਉਹਦਾ ਹੀ ਉਹਦਾ ਬਾਰਾਂ ਫੁੱਟ ਪੜੀ ਕਿਉਂ ਨਹੀਂ ਇਹ ਗੱਲਾਂ ਕਰਦੇ?
ਨਹੀਂ, ਕਿੰਨੇ ਸਾਲਾਂ ਤੋਂ ਚੱਲਦਾ ਆ ਰਿਹਾ ਸੂਆ ਇਹ ਲਗਭਗ?
ਇਹ ਅੰਗਰੇਜ਼ਾਂ ਵੇਲੇ ਤੋਂ ਚੱਲਦਾ ਆ ਰਿਹਾ ਵਾ, ਇਹ ਅੱਜ ਦਾ ਨਹੀਂ ਹੈ, ਅੰਗਰੇਜ਼ਾਂ ਵੇਲੇ ਤੋਂ ਚੱਲਦਾ ਆ ਰਿਹਾ।
ਇਹ ਪਾਕਿਸਤਾਨ ਬਣਨ ਤੋਂ ਪਹਿਲਾਂ ਦਾ ਚੱਲਦਾ ਆ ਰਿਹਾ ਵਾ।
ਉਹ ਸ਼ਾਮ ਜੀ
ਜਿਹੜੇ ਨੇ ਬਣਾਇਆ, ਕੋਈ ਸਮਝ ਸੋਚ ਕੇ ਇਹਨੂੰ ਬਣਾਇਆ।
ਹਾਂ,
ਇਹ ਕਿਉਂ ਹੁਣ ਇਦਾਂ ਦੇ ਅੱਗੇ ਪਿੱਛੇ ਸੂਏ ਨੂੰ ਕਿਉਂ ਕਰਨ ਡਏ ਆ?
ਕਿਉਂ ਕਰ ਰਹੇ ਆ?
ਸਾਡੀ ਬੇਨਤੀ ਇਹ ਹੀ ਆ, ਜਿੱਥੇ ਸੂਆ ਪਹਿਲਾਂ ਆਉਣ ਡਿਆ ਉਸੇ ਲਈ ਤੇ ਸੂਆ ਆਉਣਾ ਚਾਹੀਦਾ, ਨਹੀਂ ਤੇ ਅਸੀਂ ਬਿਲਕੁਲ ਕੰਮ ਨਹੀਂ ਕਰਨ ਦੇਣਾ, ਕੰਮ ਬੰਦ ਕੀਤਾ ਜਾਊਗਾ।
ਉੱਥੇ ਆਉਣਾ ਚਾਹੀਦਾ, ਭਾਵੇਂ ਸਾਨੂੰ ਰਾਤ ਦਿਨ ਇੱਥੇ ਬੰਦ ਕਰਨਾ ਪਵੇ,
ਮਸ਼ੀਨਾਂ ਨੇ ਅਸੀਂ ਸੂਏ ਦੇ ਉੱਤੇ ਧਰਨਾ ਲਾ ਕੇ ਬਹਿ ਜਾਂਗੇ ਤੇ ਪਰ
ਆਹ
ਹਾਂਜੀ, ਕੰਮ ਨਹੀਂ ਕਿਸੇ ਨੂੰ ਕਰਨ, ਭਾਵੇਂ
ਇਹ ਕੰਮ ਨਹੀਂ ਚੱਲਣ ਦੇਣਾ ਹੈਗਾ।
ਕੰਮ ਨਹੀਂ ਚੱਲਣ ਦੇਣਾ।
ਸਾਨੂੰ ਭਾਵੇਂ ਸਾਡੇ
ਸਾਡੀ ਮੰਗੀ ਸਾਡੀ ਮੰਗ ਇਹੋ ਹੀ ਆ, ਕਿੰਨੀਆਂ ਪੀੜ੍ਹੀਆਂ ਤੋਂ ਇਹ ਸੂਆ ਆ ਚੁੱਕਾ ਵਾ। ਨਹਿਰੀ ਮਹਿਕਮੇ ਗਾੜੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਉਹਨਾਂ ਗਾੜੀ ਵੀ ਜਿੱਥੇ ਸੂਆ ਪਹਿਲਾਂ ਸ਼ੁਰੂ ਤੋਂ ਆਉਣ ਡਿਆ ਵਾ ਉੱਥੇ ਹੀ ਸੂਆ ਆਵੇ, ਸੂਏ ਨੂੰ ਗਾਂਹ ਪਛਾਣ ਨਾ ਕੀਤਾ ਜਾਵੇ। ਇਹ ਘਰਾਂ ਦੇ ਥਾਂ ਛਿੱਲ ਛਿੱਲ ਕੇ ਤੇ ਇਹ ਟੇਪਰ ਕਰੀ ਜਾਣ ਡੇ ਆ। ਸਾਡਾ ਇਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਆ। ਸਾਡੇ ਛੋਟੇ ਛੋਟੇ ਬੱਚੇ ਆ, ਕੱਲ੍ਹ ਨੂੰ ਵਿੱਚ ਡਿੱਗਣਗੇ, ਚਾਹੇ ਸਾਡੇ ਓਵਰ ਹੋ ਜੇ ਸੂਆ ਤੇ ਸਾਡੇ ਘਰਾਂ 'ਚ ਪਾਣੀ ਵੀ ਆ ਸਕਦਾ, ਛੇਕ ਹੋ ਜਾਣਾ, ਸੀਲਰ ਹੋ ਜੇ, ਸਾਡੀਆਂ ਕੰਧਾਂ ਕੋਠੇ ਵੀ ਡਿੱਗ ਸਕਦੇ ਆ। ਇਸ ਕਰਕੇ ਅਸੀਂ ਇਹਨਾਂ ਗਾੜੀ ਹੱਥ ਜੋੜ ਕੇ ਬੇਨਤੀ ਕਰਦੇ ਆ, ਅਸੀਂ ਕਿਸੇ ਨੂੰ ਵੀ ਮਾੜੀ ਚੰਗੀ ਨਹੀਂ ਕਹਿੰਦੇ, ਸਾਡੀ ਬੇਨਤੀ ਸਵੀਕਾਰ ਕਰਨ। ਜਿੱਥੇ ਸੂਆ ਪਹਿਲਾਂ ਚੱਲਦਾ ਆਉਣ ਡਿਆ ਉੱਥੇ ਹੀ ਸੂਆ ਆਉਣਾ ਚਾਹੀਦਾ, ਤੇ ਨਹੀਂ ਤੇ ਅਸੀਂ ਸੂਏ ਦਾ ਕੰਮ ਜਿਹੜਾ ਬਿਲਕੁਲ ਬੰਦ ਕਰ ਦੇਣਾ। ਅਸੀਂ ਸੂਏ ਦਾ ਕੰਮ ਨਹੀਂ ਜੋ ਕਰਨ ਦੇਣਾ, ਸਾਨੂੰ ਧਰਨਾ ਵੀ ਲਾਉਣਾ ਪਵੇ ਅਸੀਂ ਧਰਨਾ ਵੀ ਲਾਵਾਂਗੇ, ਤੇ ਸਾਡਾ ਕੰਮ ਜਿਹੜਾ ਉਹ ਸਾਡਾ ਬਿਲਕੁਲ ਸਿੱਧਾ ਹੋਣਾ ਚਾਹੀਦਾ। ਹਾਂਜੀ,
ਜਿੱਥੇ ਸੂਆ ਸੀ ਉੱਥੇ ਹੀ ਚਾਹੀਦਾ ਵਾ। ਇਹ ਪਰੜੀ ਹੈਗੀ ਸੀ ਤਕਰੀਬਨ ਪੁਰਾਣੀ ਪਰੜੀ, ਚੌਦਾਂ ਫੁੱਟ ਆਉਂਦੀ ਸੀ, ਜਿਹਨੂੰ ਇਹ ਹਟਾ ਕੇ ਚਾਰ ਫੁੱਟ ਕਰਨ ਜਾ ਰਹੇ ਹਨ। ਪਰ ਚਾਰ ਫੁੱਟ ਦੇ ਨਾਲ ਕੀ ਹੈ ਕਿ ਕੱਲ੍ਹ ਨੂੰ ਕੋਈ ਵਿੱਚ ਬੱਚਾ ਡਿੱਗਦਾ ਵਾ, ਕੱਲ੍ਹ ਨੂੰ ਕੋਈ ਮਕਾਨ ਥੱਲੇ ਆਉਂਦੇ ਆ, ਇਹ ਸਾਰੀ ਜ਼ਿੰਮੇਵਾਰੀ ਫਿਰ ਉਹਨਾਂ ਦੀ ਹੋਊਗੀ, ਜਾਂ ਤੇ ਜ਼ਿੰਮੇਵਾਰੀ ਚੁੱਕਣ ਤੇ ਵਿੱਚ ਇਹਦੇ ਚੰਗਾ ਮਟੀਰੀਅਲ ਪਾਇਆ ਜਾਵੇ। ਇਹਦੇ ਵਿੱਚ ਇਹ 'ਚ ਮਟੀਰੀਅਲ ਵੀ ਬਹੁਤ ਮਾੜਾ ਪਾਇਆ, ਪਿੱਛੇ ਸੂਆ ਸਾਰਾ ਮਟੀਰੀਅਲ ਅਜੇ ਸੂਆ ਕੰਪਲੀਟ ਨਹੀਂ ਹੋਇਆ ਕਿ ਮਟੀਰੀਅਲ ਪਟਣਾ ਵੀ ਸ਼ੁਰੂ ਹੋ ਚੁੱਕਾ। ਬਕਾਇਦਾ ਤੁਹਾਨੂੰ ਵਿਖਾਇਆ ਜਾਊਗਾ, ਸਾਡੇ ਕੋਲ ਸਾਰੇ ਸਬੂਤ ਹੈਗੇ ਆ। ਇਹ ਜਿਹੜਾ
ਇਹ ਪਹਿਲਾਂ ਘਰ ਤੋਂ ਕਿੰਨੇ ਫੁੱਟ ਦੂਰ ਸੀ ਸੂਆ ਤੇ ਹੁਣ ਕਿੰਨੇ ਇਹ ਲਾਗੇ ਰਹਿ ਗਏ?
ਪਹਿਲਾਂ ਬਾਰਾਂ ਫੁੱਟ, ਚੌਦਾਂ ਵੀ,
ਪਹਿਲਾਂ ਬਾਰਾਂ ਵੀ ਆ, ਕਿਤੇ ਚੌਦਾਂ ਵੀ ਹੈਗਾ, ਹੁਣ ਇਹ ਚਾਰ
ਤੇ ਹੁਣ ਕਿੱਥੇ ਆ ਗਿਆ?
ਹੁਣ ਤਿੰਨ ਫੁੱਟ ਦੇ, ਤਿੰਨ ਫੁੱਟ ਤਿੰਨ ਫੁੱਟ ਕਹਿ ਕੇ ਰੱਖ।
ਫੁੱਟ, ਤਿੰਨ ਫੁੱਟ ਤੇ ਚਾਰ ਫੁੱਟ। ਇਹ ਕਾਰਨ ਇਹ ਹੈਗਾ, ਕਹਿੰਦੇ ਅਸੀਂ ਇੱਧਰ ਸੜਕ ਬਣਾਉਣੀ ਆ।
ਸੜਕ ਜਿਹੜੀ ਇਹ ਚੌੜੀ ਕਰਨੀ ਆਂਦੇ,
ਜੇ ਸੜਕ ਜੇ ਸੜਕ ਚੌੜੀ ਕਰਨੀ ਤੇ ਇਹ ਜਗ੍ਹਾ ਆਪਣੀ ਪੈਲੀ ਕੋ ਮੁੱਲ ਲੈਣ, ਘਰਾਂ ਵੱਲ ਕਿਉਂ ਕਰਨ ਡਿਆ ਆ? ਠੀਕ ਹੈ ਜੀ ਗੱਲ।
ਸਰਕਾਰ ਕੋਲੋਂ ਮੁੱਲ ਲੈਣ, ਮੁੱਲ ਲੈ ਕੇ ਸੜਕ ਆਪਣੀ ਤਿਆਰ ਕਰਨ।
ਜ਼ਿਮੀਂਦਾਰਾਂ ਕੋਲ ਨਹੀਂ ਜਗ੍ਹਾ, ਜੇ ਨਹੀਂ ਨਿਕਲਦੀ ਸਰਕਾਰ ਮੁੱਲ ਲਵੇ, ਆਮ ਜਨਤਾ ਨੂੰ ਕਿਉਂ ਤੰਗ ਕਰ ਰਹੀ ਆ?
ਨਾਲ ਜ਼ਮੀਨ ਵਾਲਾ ਨਾਲ ਜ਼ਮੀਨ ਦਾ ਧੱਕਾ
ਇਹ ਜ਼ਮੀਨ ਵਾਲੇ ਕਰਾਉਣ
ਹਾਂਜੀ ਜੀ।
ਕਰਾਈ ਜਾਂਦੇ ਆ।
ਆ ਤੇ ਸਾਡੇ ਬੱਚੇ ਇਹਨਾਂ ਨੇ ਡੋਬ ਡੋਬ ਕੇ ਮਾਰਨੇ।
ਹੂੰ
ਥੱਲਿਓਂ ਪਾਣੀ ਜਾ ਜਾ ਕੇ ਸਾਡੀਆਂ ਕੰਧਾਂ ਜਿਹੜੀਆਂ ਉਹ ਪੋਲੀਆਂ ਹੋਈਆਂ, ਕਿੰਨੇ ਬਣਾ ਕੇ ਦੇਣੀਆਂ? ਕੋਈ ਸਰਕਾਰ ਬਣਾਊ ਜਿਹੜੀ ਅੱਜ ਸਾਡਾ ਗਲ ਘੁੱਟਣ ਡਈ?
ਕੱਲ ਨੂੰ ਮਕਾਨ ਡਿੱਗ ਪਵੇ।
ਕਿੰਨੇ ਬਣਾਉਣੇ ਆ? ਇਹ ਪੈਲੀਆਂ ਵਾਲੇ ਤੇ ਪੈਸਾ ਵਾ ਤੇ ਇਹਨਾਂ ਦੀਆਂ ਸੋਲੀਆਂ ਤੇ ਗਰੀਬਾਂ ਦੀ ਕਿਸੇ ਸੁਣਨੀ ਨਹੀਂ।
ਕੀ ਮੰਗ ਕਰਦੇ?
ਕਿੱਥੇ ਚੌਦਾਂ ਫੁੱਟ ਸੀ ਤੇ ਕਿੱਥੇ ਇਹਨਾਂ ਨੇ ਸਾਨੂੰ ਚਾਰ ਫੁੱਟ ਸੂਆ ਦੇਣ ਡਏ ਹੁਣ ਪਰੜੀ। ਆਹ
ਸੂਆ ਜਾਂ ਨਹਿਰ ਜਿਹੜਾ ਵਾ, ਕਮ ਸੇ ਕਮ ਉਹਨੂੰ ਜਗ੍ਹਾ ਮਿਲਣੀ ਚਾਹੀਦੀ ਹੈਗੀ।
ਆਹ
ਘਰਾਂ ਦੇ ਨਾਲ ਥੋੜੀ ਘਸਾ ਕੇ ਨਹਿਰਾਂ ਨਿਕਲਦੀਆਂ ਨੇ, ਸੜਕਾਂ ਦੇ ਸੂਏ ਨਿਕਲਦੇ ਨੇ।
ਤੁਸੀਂ ਇੱਥੇ ਕੰਮ ਰਕਵਾਇਆ ਇਹਨਾਂ ਦਾ?
ਆਹ ਇਹ ਉਹਨਾਂ ਰਕਾਇਆ
ਹਾਂਜੀ ਹਾਂਜੀ।
ਹਾਂਜੀ ਹਾਂਜੀ,
ਕੰਮ
ਪੈਲੀ ਵਾਲਿਆਂ ਨੇ।
ਕੰਮ ਰਕਾਇਆ।
ਰਕਾਇਆ।